ਇੱਕ ਅੱਛੀ ਲੰਬੀ ਤੇ ਤੰਦਰੁਸਤ ਜ਼ਿੰਦਗੀ ਜੀਣ ਦਾ ਰਾਜ਼ ਕੀ ਆ?
ਇਦਾਂ ਦਾ ਭੋਜਨ ਖਾਣਾ, 40 ਤੋਂ ਬਾਅਦ ਮੈਂ ਇਦਾਂ ਦਾ ਭੋਜਨ ਕਰਨਾ, 50 ਤੋਂ ਬਾਅਦ ਇਦਾਂ ਦਾ। ਸਾਨੂੰ ਭੋਜਨ ਬਦਲਣਾ ਪਊ।
ਕਿ ਕਿੱਦਾਂ ਦੀ ਥਾਲੀ ਹੋਣੀ ਚਾਹੀਦੀ?
ਦੇਖੋ, ਥਾਲੀ ਹੋਣੀ ਚਾਹੀਦੀ ਹੈ ਸਾਡੀ ਰੰਗ ਬਰੰਗੀ।
ਭੋਜਨ ਬਦਲਣ ਦੇ ਨਾਲ ਹੀ ਅਸੀਂ
ਤੰਦਰੁਸਤ ਰਹਿ ਸਕਦੇ ਹਾਂ।
ਉਹ ਸੋਚਦੇ ਨੇ ਵੀ ਖਾ ਲਿਆ, ਫਿਨਿਸ਼।
ਗਲੇ ਤੋਂ ਹੇਠਾਂ ਉਤਾਰਨਾ ਹੀ ਕੰਮ ਨਹੀਂ ਨਾ ਹੈਗਾ। ਉਹ ਭਲਿਓ ਲੋਕੋ, ਪਚਾਉਂਗੇ ਕਿਵੇਂ? ਇੰਨਾ ਹੈਵੀ ਖਾ ਤਾਂ ਲਿਆ, 16 ਘੰਟੇ ਲੱਗ ਜਾਂਦਾ ਜਿਹੜਾ ਅਸੀਂ ਡਿਨਰ ਕਰ।
ਕਿਹੜੀ ਉਮਰ ਤੱਕ ਵੱਧ ਸਕਦੀ ਹੈ?
100 ਸਾਲ ਤੱਕ ਤੁਹਾਡੀ ਕਾਇਮ ਰਹਿ ਸਕਦੀ ਹੈ ਜਠਰਾਗਨੀ।
ਅੱਛਾ।
ਬਹੁਤ ਜ਼ਿਆਦਾ ਦਵਾਈਆਂ ਖਾਣਾ ਸਰੀਰ ਲਈ ਹਮੇਸ਼ਾ ਹਾਨੀਕਾਰਕ ਨੇ।
ਵੈਦ ਜੀ, ਆਯੁਰਵੇਦ ਦਾ ਜਿਹੜਾ ਸਿਧਾਂਤ ਆ ਉਹ ਉਮਰ ਨੂੰ ਲੈ ਕੇ ਚੱਲਦਾ। ਮੈਂ ਇੱਕ ਗੱਲ ਤੁਹਾਡੇ ਨਾਲ ਜੇ ਪੁੱਛਣੀ ਚਾਹੁੰਦਾ ਵੀ ਆਪਣੇ ਕਲੀਨਿਕ ਤੇ, ਆਪਣੇ ਦਵਾਖਾਨੇ ਤੇ, ਜਾਂ ਆਪਾਂ ਆਮ ਜ਼ਿੰਦਗੀ ਦੇ ਵਿੱਚ ਲਾ ਲਈਏ, ਆਪਾਂ ਦੇਖਦੇ ਹਾਂ, ਸਾਰੇ ਹੀ ਦੇਖਦੇ ਨੇ ਕਿ ਇੱਕੋ ਉਮਰ ਦੇ ਦੋ ਵਿਅਕਤੀ ਨੇ ਸਮਝੋ
ਜੀ,
ਚਾਹੇ ਉਹ 60 ਸਾਲ ਦੀ ਉਮਰ ਲਾ ਲਓ, 70 ਸਾਲ ਦੀ ਉਮਰ ਲਾ ਲਓ, 75 ਸਾਲ ਦੀ ਲਾ ਲਓ, ਪਰ ਦੋਨਾਂ ਦੀ ਜ਼ਿੰਦਗੀ ਦੇ ਵਿੱਚ ਡਿਫਰੈਂਟ ਜਿਹੜੀ ਅਸਮਾਨਤਾ ਉਹ ਜ਼ਮੀਨ ਅਸਮਾਨ ਦੀ ਆ। ਇੱਕ ਤਾਂ ਦੇਖੋ ਜੀ ਰਿਹਾ ਬੜੀ ਅੱਛੀ ਜ਼ਿੰਦਗੀ, ਰਿਲੈਕਸ ਆ, ਕੋਈ ਬਹੁਤੀਆਂ ਦਵਾਈਆਂ ਨਹੀਂ ਉਹ ਲੈ ਰਿਹਾ ਜਾਂ ਲੈ ਹੀ ਨਹੀਂ ਰਿਹਾ ਦਵਾਈਆਂ। ਇੱਕ ਬੰਦਾ ਸਵੇਰੇ, ਦੁਪਹਿਰੇ, ਸ਼ਾਮ ਉਹਨਾਂ ਦੇ ਵਿੱਚ ਵੀ ਕੋਈ ਨਾ ਕੋਈ ਦਵਾਈ ਵੀ ਲੈ ਰਿਹਾ, ਪਰ ਫਿਰ ਵੀ ਬੈੱਡ 'ਤੇ ਹੀ ਆ। ਮਤਲਬ ਆਪਣੇ ਆਪ ਨੂੰ ਦੀਨਹੀਨ, ਕਮਜ਼ੋਰੀ ਦੀ ਭਾਵਨਾ ਉਹਦੇ 'ਚ ਆ ਗਈ ਆ। ਤੇ ਬੜਾ ਉਹ ਫਰਕ ਆ ਜਿਹੜਾ, ਜਿਵੇਂ ਆਪਾਂ ਆਮ ਇਹ ਕਹਿੰਦੇ ਵੀ ਇਹ ਵੀ ਸੁਣਦੇ ਆ ਕਿ ਯਾਰ ਇਹ ਉਮਰ ਸਭ 'ਤੇ ਹੀ ਆਉਣੀ ਆ ਕੀ ਉਮਰ ਦਾ ਤਕਾਜ਼ਾ ਜਾਂ ਆਪਾਂ ਦੇਖਦੇ ਹਾਂ, ਦੇਖੋ ਹੁਣ ਕਈ ਆਪਣੇ ਬਜ਼ੁਰਗ ਨੇ, ਬੀਬੀਆਂ ਨੇ, ਜਿਹੜੇ 40 ਕੁ ਸਾਲ ਤੋਂ ਬਾਅਦ ਬਸ ਬੁਢਾਪੇ ਵੱਲ ਨੂੰ ਤੁਰ ਪੈਂਦੇ ਨੇ, ਤੇ ਇੱਕ ਉਹ ਲੋਕ ਨੇ ਜਿਹੜੇ ਬਹੁਤ ਅੱਛੀ ਜ਼ਿੰਦਗੀ, ਐਨਰਜਿਕ ਜ਼ਿੰਦਗੀ ਜਿਉਂਦੇ ਨੇ।
ਜੀ, ਜੀ,
ਉਹ ਇਹੋ ਜਿਹੀਆਂ ਕਿਹੜੀਆਂ ਦਵਾਈਆਂ ਖਾਂਦੇ ਨੇ ਜਾਂ ਇਹੋ ਜਿਹਾ ਕੀ ਖਾਂਦੇ ਨੇ ਵੀ ਜਿਹੜੀ ਉਹਨਾਂ ਦੀ ਜ਼ਿੰਦਗੀ ਐਨ ਤਰੋ ਤਾਜ਼ਾ ਤੇ ਆਨੰਦਮਈ ਬਤੀਤ ਹੁੰਦੀ ਆ?
ਆਚਾਰਿਆ ਜੀ, ਪਹਿਲਾਂ ਤਾਂ ਮੈਂ ਤੁਹਾਡੀ ਗੱਲ ਰੋਕਦਾ, ਉਹ ਦਵਾਈਆਂ ਨਹੀਂ ਖਾਂਦੇ।
ਅੱਛਾ।
ਜਿਹੜੇ ਲੋਕ ਤੰਦਰੁਸਤ ਨੇ ਉਹ ਦਵਾਈਆਂ ਨਹੀਂ ਖਾਂਦੇ।
ਤੇ ਜਿਹੜੀ ਮਤਲਬ ਵੀ ਇਹਦੇ 'ਚ ਫਿਰ ਫਰਕ ਸਮਝਾਓ ਵੀ ਕਿਵੇਂ ਇੱਕ ਅੱਛੀ ਲੰਬੀ ਤੇ ਤੰਦਰੁਸਤ ਜ਼ਿੰਦਗੀ ਜੀਣ ਦਾ ਰਾਜ਼ ਕੀ ਆ, ਆਯੁਰਵੇਦ ਨੇ ਇਹਦੇ ਬਾਰੇ ਕੀ ਕਿਹਾ?
ਦੇਖੋ ਆਚਾਰਿਆ ਜੀ, ਜਿਹੜਾ ਦਵਾਈਆਂ ਦਾ ਖਾਣਾ ਪੀਣਾ ਆ, ਬਹੁਤ ਜ਼ਿਆਦਾ ਦਵਾਈਆਂ ਖਾਣਾ ਸਰੀਰ ਲਈ ਹਮੇਸ਼ਾ ਹਾਨੀਕਾਰਕ ਨੇ। ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਆਯੁਰਵੈਦਿਕ ਦਵਾਈਆਂ ਤੁਸੀਂ ਜਿੰਨੀਆਂ ਮਰਜ਼ੀ ਖਾਓ। ਅੱਜ ਕੱਲ੍ਹ ਇਹ ਵੀ ਇੱਕ ਚੱਲਣ ਚੱਲਿਆ ਹੋਇਆ ਵੀ ਤੁਸੀਂ ਜਾਂਦੇ ਹੋ, ਉਹ ਤੁਹਾਨੂੰ ਗੱਲਾਂ ਤਾਂ ਸੁਣਾਉਣਗੇ ਅਜਵਾਇਣ ਦੀਆਂ, ਫਲਾਣੀਆਂ ਢਿਮਕੀਆਂ, ਜੀਰੇ ਦੀਆਂ।
ਤੇ ਉਦੋਂ ਜਦੋਂ ਤੁਸੀਂ ਉਹਨਾਂ ਕੋਲ ਦਵਾਈਆਂ ਲੈਣ ਜਾਓਗੇ ਤਾਂ ਤੁਹਾਨੂੰ ਬਹੁਤ ਵੱਡਾ ਲਿਫਾਫਾ ਭਰ ਕੇ ਦੇ ਦਿੰਦੇ ਨੇ, 50,000 ਦਾ ਬਿੱਲ ਫੜਾ ਦਿੰਦੇ ਨੇ ਵੀ ਤੁਸੀਂ ਹੁਣ ਤੰਦਰੁਸਤ ਹੋ ਜਾਓਗੇ।
ਆਯੁਰਵੇਦ ਦੇ ਨਾਂ ਤੇ ਬਹੁਤ ਚੱਲ ਪਿਆ, ਬਹੁਤ ਚੱਲ ਪਿਆ।
ਬਹੁਤ ਜ਼ਿਆਦਾ ਇਦਾਂ ਦਾ ਚੱਲ ਪਰ ਉਹ ਸਾਨੂੰ ਨਾ ਸਮਝਾਉਂਦੇ ਨੇ, ਨਾ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਤੰਦਰੁਸਤ ਕਿਉਂ ਨਹੀਂ ਹੈਗੇ, ਕੀ ਫਰਕ ਆ। ਫਰਕ ਮੈਂ ਤੁਹਾਨੂੰ ਦੱਸਦਾ ਕਿੱਥੇ ਆ। ਅਸੀਂ ਹਰ ਰੋਜ਼ ਕੀ ਖਾਂਦੇ ਹਾਂ? ਭੋਜਨ ਖਾਂਦੇ ਹਾਂ। ਸਾਨੂੰ ਭੋਜਨ ਬਦਲਣਾ ਪਊਗਾ। ਤੁਹਾਨੂੰ ਹਰ ਸਮੇਂ ਸਮਝਣਾ ਪਊਗਾ ਵੀ ਯਾਰ ਮੈਂ ਹੁਣ 30 ਤੋਂ ਬਾਅਦ 40 ਤੱਕ ਇੱਦਾਂ ਦਾ ਭੋਜਨ ਖਾਣਾ, 40 ਤੋਂ ਬਾਅਦ ਮੈਂ ਇੱਦਾਂ ਦਾ ਭੋਜਨ ਕਰਨਾ, 50 ਤੋਂ ਬਾਅਦ ਇੱਦਾਂ ਦਾ ਭੋਜਨ ਕਰਨਾ।
ਅੱਛਾ, ਭੋਜਨ ਬਦਲਣ ਦੇ ਨਾਲ ਹੀ ਅਸੀਂ
ਤੰਦਰੁਸਤ ਰਹਿ ਸਕਦੇ ਹਾਂ, ਉਹ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ। ਕਿਉਂਕਿ ਸਾਡੇ ਅੰਦਰ ਭੋਜਨ ਦਾ ਜਿਹੜਾ ਪਾਕ ਹੋਣ ਦੀ ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ, ਸਾਡੇ ਅੰਦਰ ਜਠਰਗਨੀ ਆ, ਜਿਹਨੂੰ ਆਪਾਂ ਕਹਿੰਦੇ ਹਾਂ ਡਾਈਜੈਸਟਿਵ ਫਾਇਰ, ਬਸ ਉਹਦਾ ਹੀ ਖੇਲ ਆ। ਬਚਪਨ 'ਚੋਂ ਬਹੁਤ ਤੇਜ਼ ਹੁੰਦੀ ਆ, ਬਹੁਤ ਤੀਬਰ ਹੁੰਦੀ ਆ। ਬੱਚੇ ਜੋ ਵੀ ਖਾਂਦੇ ਨੇ, ਛਾਲਾਂ ਮਾਰਦੇ ਨੇ, ਟੱਪਦੇ ਨੇ, ਨੱਚਦੇ ਨੇ, ਹਜਮ ਹੋ ਜਾਂਦਾ।
ਹਾਂ, ਬੱਚੇ ਤਾਂ ਦੇਖੋ ਸਮੋਸਾ ਵੀ ਖਾ ਲੈਣ, ਕੁਝ ਵੀ ਖਾ ਲੈਣ, ਪੀਜ਼ਾ ਖਾ ਲੈਣ, ਫਾਸਟ ਫੂਡ
ਕੁਛ ਵੀ ਖਾ ਲੈਣ, ਪੀਜ਼ਾ ਖਾ ਲੈਣ, ਬਰਗਰ ਖਾ ਲੈਣ, ਫਾਸਟ ਫੂਡ ਖਾਣ, ਹਜਮ ਹੁੰਦਾ, ਤੁਹਾਨੂੰ ਕਦੇ ਨਹੀਂ ਕਹਿੰਦੇ। ਅੱਜ ਖਾ ਕੇ ਦੂਜੇ ਦਿਨ ਫੇਰ ਡਿਮਾਂਡ ਕਰਨਗੇ। ਇੱਕ ਪਾਸੇ 40 ਪਲੱਸ ਵਾਲਾ ਬੰਦਾ ਆ, ਉਹ ਕਹੂਗਾ ਯਾਰ ਹਲੇ ਪਰਸੋਂ ਤਾਂ ਖਾਧਾ ਸੀਗਾ, ਕੱਲ੍ਹ ਤਾਂ ਆਹ ਚੀਜ਼ ਖਾਧੀ ਸੀਗੀ, ਅੱਜ ਫੇਰ ਤੁਸੀਂ ਕਹਿੰਦੇ ਹੋ ਨਹੀਂ ਖਾਧਾ ਜਾਣਾ।
ਅੱਛਾ, ਉਹਦੀ ਜਿਹੜੀ ਡਾਈਜੈਸਟਿਵ ਫਾਇਰ ਆ ਉਹ ਡਾਊਨ ਹੁੰਦੀ ਹੈ।
ਉਹ ਡਾਊਨ ਹੋ ਗਈ, ਅੰਦਰ ਪਾਕ ਨਹੀਂ ਹੋ ਰਿਹਾ। ਇਹ ਤਾਂ ਮੈਂ ਤੁਹਾਨੂੰ ਥੋੜ੍ਹਾ ਸਿੰਪਲ ਤਰੀਕੇ ਨਾਲ ਸਮਝਾਵਾਂ।
ਨਹੀਂ, ਫਿਰ ਇਹਦਾ ਖਾਣੇ ਨਾਲ ਕੀ ਸੰਬੰਧ ਬਣੂਗਾ?
ਖਾਣੇ ਨਾਲ ਕਿਉਂ ਨਹੀਂ ਸੰਬੰਧ ਬਣੂਗਾ, ਮੈਂ ਉਹੀ ਤੁਹਾਨੂੰ ਸਮਝਾਉਣ ਲੱਗਿਆ। ਹੁਣ ਆਪਾਂ ਇੱਕ ਚੁੱਲ੍ਹਾ ਲੈ ਲਓ, ਜਦੋਂ ਅਸੀਂ ਚੁੱਲ੍ਹੇ ਨੂੰ ਚਲਾਇਆ, ਬਾਹਰ ਦੀ ਗੱਲ ਦੱਸਦਾ ਮੈਂ, ਚੁੱਲ੍ਹਾ ਬਾਲ ਲਿਆ ਅਸੀਂ ਨੇ ਸ਼ੁਰੂ 'ਚ, ਪੂਰੀ ਫਲੇਮ ਚੱਲ ਰਹੀ ਆ। ਜੇ ਅਸੀਂ ਉਹਦੇ ਵਿੱਚ ਹੋਰ ਲੱਕੜਾਂ ਠੂਸੀ ਜਾਵਾਂਗੇ, ਠੂਸੀ ਜਾਵਾਂਗੇ, ਜਾਂ ਅੱਗ ਘੱਟ ਗਈ, ਉਹਨੂੰ ਹਵਾ ਦੀ ਵੀ ਲੋੜ ਆ ਅੰਦਰ। ਅਸੀਂ ਇਹ ਤਾਂ ਨਹੀਂ ਹੈ ਵੀ ਬਹੁਤ ਲੱਕੜਾਂ ਨਾਲ ਉਹਨੂੰ ਭਰ ਦਾਂਗੇ, ਉਹੀ ਅਸੀਂ ਖਾਣੇ ਨਾਲ ਕਰ ਰਹੇ ਹਾਂ, ਫਿਰ ਤਾਂ ਅੱਗ ਬੰਦ ਹੋ ਜੂਗੀ ਨਾ, ਬਿਲਕੁਲ ਹੀ ਬੰਦ ਹੋ ਜੂਗੀ, ਧੂੰਆਂ ਹੋਊਗਾ। ਸੇਮ ਸਾਡੇ ਅੰਦਰ ਆ ਜਿਹੜਾ ਸਾਡਾ ਅਗਨਾਸ਼ਯ ਆ, ਜਿਹੜਾ ਅਗਨੀ ਪੈਦਾ ਕਰਦਾ ਆ, ਜਿੰਨਾ ਉਹਦੇ 'ਤੇ ਅਸੀਂ ਬੋਝ, ਕਿਉਂਕਿ ਉਮਰ ਦੇ ਹਿਸਾਬ ਨਾਲ ਉਹ ਫਲੇਮ ਘਟਦੀ ਆ। ਜਿਵੇਂ ਸਵੇਰੇ ਜਦੋਂ ਛੋਟਾ ਬਿਲਕੁਲ ਬੱਚਾ ਸ਼ਿਸ਼ੂ ਆ, ਤਾਂ ਉਹਨੂੰ ਬਹੁਤ ਅਸੀਂ ਅਲਪ ਆਹਾਰ ਦਿੰਦੇ ਹਾਂ, ਥੋੜ੍ਹਾ ਥੋੜ੍ਹਾ ਦੇਣਾ ਸ਼ੁਰੂ ਕਰਦੇ ਹਾਂ। ਫਿਰ ਜਿਵੇਂ ਜਿਵੇਂ ਉਹ 2 ਸਾਲ, 4 ਸਾਲ, 5 ਸਾਲ, 10 ਸਾਲ ਤੱਕ ਆ ਕੇ ਉਹਦੀ ਡਾਈਟ ਵਧੀਆ ਹੋਣੀ ਸ਼ੁਰੂ ਹੋ ਜਾਂਦੀ ਹੈ, ਫਿਰ ਟੀਨ ਏਜ ਸ਼ੁਰੂ ਹੋ ਜਾਂਦੀ ਹੈ, ਜੋ ਮਰਜ਼ੀ ਖਾਈ ਜਾਵੇ। ਇੱਦਾਂ ਹੀ ਜਿਹੜੀ ਸਾਡੀ ਫਾਇਰ ਡਾਈਜੈਸਟਿਵ ਆ, ਜਿਹੜੀ ਸਾਡੀ ਡਾਈਜੈਸਟਿਵ ਫਾਇਰ ਆ, ਉਹਦੇ ਨਾਲ ਜਦੋਂ ਅਸੀਂ ਖਾਣਾ ਸ਼ੁਰੂ ਕਰਦੇ ਹਾਂ ਬਚਪਨ ਤੋਂ ਲੈ ਕੇ, ਤਾਂ ਫਾਇਰ ਚੱਲਦੀ ਹੈ ਇੱਦਾਂ। ਇਹ ਸਾਡੇ ਦਿਨ ਨਾਲ ਚੱਲਦੀ ਹੈ। ਜਿਵੇਂ ਸਾਡਾ ਦਿਨ ਆ ਨਾ, ਸਵੇਰੇ ਸੂਰਜ ਚੜ੍ਹ ਗਿਆ, ਥੋੜ੍ਹੀ ਫਲੇਮ ਹੁੰਦੀ ਆ ਉਹਦੀ, ਥੋੜ੍ਹੀ ਅਗਨੀ ਮਹਿਸੂਸ ਕਰਦੇ ਹਾਂ ਅਸੀਂ, ਤਾਂ ਸਾਨੂੰ ਵਿਟਾਮਿਨ ਵੀ ਦਿੰਦੀ ਹੈ ਜਦੋਂ ਅਸੀਂ ਸਵੇਰੇ ਸਵੇਰੇ ਧੁੱਪ ਦਾ ਨਿੱਘ ਮਾਣਦੇ ਹਾਂ। ਅਤੇ ਗਰਮੀਆਂ 'ਚ ਦੇਖਦੇ ਹਾਂ ਤਾਂ ਸਵੇਰ ਵਾਲੀ ਧੁੱਪ ਥੋੜ੍ਹੀ ਜਿਹੀ ਕੋਮਲ ਹੁੰਦੀ ਆ, ਫਿਰ ਐਂ ਵੱਧਦੀ ਜਾਂਦੀ ਆ, ਫਿਰ ਇੱਦਾਂ ਐਂ ਢਲਦੀ ਜਾਂਦੀ ਆ।
ਅੱਛਾ, ਇੱਦਾਂ ਹੀ ਉਮਰ ਦੇ ਹਿਸਾਬ।
ਸ਼ਾਮ ਤੱਕ ਉਹ ਢਲਦੀ ਆ, ਉਮਰ ਦੇ ਹਿਸਾਬ ਨਾਲ ਉਹ ਇੱਦਾਂ ਢਲਣੀ ਸ਼ੁਰੂ ਹੋ ਜਾਂਦੀ।
ਅੱਛਾ, ਬਚਪਨ 'ਚ ਸ਼ੁਰੂ ਹੁੰਦੀ ਆ ਜਿਵੇਂ ਸੂਰਜ ਚੜ੍ਹਦਾ, ਜਵਾਨੀ ਤੱਕ ਜਾ ਕੇ ਉਹ ਪੂਰੀ ਜੋਬਨ ਤੇ ਹੁੰਦੀ ਆ, ਫਿਰ ਜਵਾਨੀ ਤੋਂ ਬਾਅਦ ਕਿਹੜੀ ਉਮਰ ਤੋਂ ਬਾਅਦ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ?
ਦੇਖੋ, ਜੇ ਅਸੀਂ ਧਿਆਨ ਰੱਖਦੇ ਹਾਂ, ਉਹਨੂੰ ਅਸੀਂ ਵਧਾ ਸਕਦੇ ਹਾਂ। ਇੱਦਾਂ ਦੀਆਂ ਆਯੁਰਵੈਦਿਕ ਔਸ਼ਧੀਆਂ ਨੇ।
ਕਿਹੜੀ ਉਮਰ ਤੱਕ ਵੱਧ ਸਕਦੀ ਹੈ?
100 ਸਾਲ ਤੱਕ ਤੁਹਾਡੀ ਕਾਇਮ ਰਹਿ ਸਕਦੀ ਹੈ ਜਠਰਾਗਨੀ।
ਅੱਛਾ।
ਹਾਂਜੀ, ਪਰ ਸਾਨੂੰ ਉਹਨੂੰ ਸਮਝ ਕੇ ਕੰਮ ਕਰਨਾ ਪਊਗਾ, ਸਾਨੂੰ ਸਾਡੀ ਥਾਲੀ ਬਦਲਣੀ ਪਊਗੀ। ਇਹ ਅੱਜ ਦੀ ਵੀਡੀਓ ਬਹੁਤ ਲਾਜਵਾਬ ਹੋਣ ਵਾਲੀ ਹੈ, ਤੁਸੀਂ ਦੇਖੋਗੇ। ਹੁਣ ਆਮ ਸਾਡੇ ਘਰਾਂ 'ਚ ਨੇ ਦੇਸੀ ਬੀਬੀਆਂ ਜਿਹਨੂੰ ਆਪਾਂ ਕਹਿ ਦਈਏ, ਉਹ 45 ਕੁ ਸਾਲ ਤੋਂ ਬਾਅਦ ਐਂ ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਬੁੜੀ ਆ, ਸਰੀਰ ਹੋਰ ਇਸ ਤਰ੍ਹਾਂ ਦਾ ਮੋਟਾ ਹੋਰ ਜਾਂ ਕਿਸੇ ਦਾ ਬਿਲਕੁਲ ਦੁਬਲਾ ਜਾਂ ਬੇਜਾਨ ਜਾਂ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ 40-45 ਤੋਂ ਬਾਅਦ। ਜੇ ਇੱਕ ਪਾਸੇ ਤੁਸੀਂ ਦੇਖਦੇ ਹੋ ਜਿਹੜੀਆਂ ਹੀਰੋਇਨਸ ਨੇ, ਉਹ 65 ਸਾਲ ਦੀਆਂ ਵੀ ਐਂ ਲੱਗਦੀਆਂ ਨੇ ਵੀ ਯਾਰ ਬਿਲਕੁਲ ਉਹ ਨੇ।
ਹੂੰ।
ਜਾਂ ਸਲਮਾਨ ਖਾਨ ਆ, ਹਲੇ ਵੀ ਹੀਰੋਇਨਸ ਨਾਲ ਕੰਮ ਕਰ ਰਿਹਾ। ਜਾਂ ਧਰਮਿੰਦਰ ਦੀ ਕਿੰਨੀ ਉਮਰ ਹੋ ਗਈ ਆ, ਚਲੋ ਹੁਣ ਤਾਂ ਉਹ ਮੇਰਾ ਖਿਆਲ 85 ਪਲੱਸ ਹੋਣਗੇ, 90 ਦੇ ਨੇੜੇ ਹੋਣਗੇ, ਪਰ 70-75 ਤੱਕ ਤਾਂ ਬਿਲਕੁਲ ਕਾਇਮ ਹੀ ਰਹੇ ਨੇ। ਮੇਰੇ ਖਿਆਲ 70 ਸਾਲ ਦੀ ਉਮਰ 'ਚ ਵੀ ਉਹਨਾਂ ਨੇ ਫਿਲਮਾਂ ਕੀਤੀਆਂ ਨੇ। ਸੋ ਉਹ ਚੀਜ਼ ਆ, ਜਦੋਂ ਅਸੀਂ ਉਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ, ਫੈਂਸੀ ਫੂਡ ਤੋਂ ਦੂਰ ਹੁੰਦੇ ਚਲੇ ਜਾਂਦੇ ਹਾਂ, ਤਾਂ ਦੇਖੋ ਜਿੰਨਾ ਅਸੀਂ ਸਾਡੇ ਅੰਦਰ ਫਲੇਮ ਆ, ਫਰਜ਼ ਕਰ ਲਓ ਜਿਵੇਂ ਹੁਣ ਸਾਨੂੰ ਪਤਾ ਵੀ ਅੱਗ ਥੋੜ੍ਹੀ ਜਿਹੀ ਘੱਟ ਹੋਣ ਲੱਗੀ ਆ, ਸਿਆਣੀ ਬੀਬੀ ਨੇ ਉਹ 'ਚ ਥੋੜ੍ਹੀ ਜਿਹੀ ਫੂਕ ਮਾਰ ਦੇਣੀ ਆ, ਲੱਕੜਾਂ ਨੂੰ ਪਿੱਛੇ ਨੂੰ ਕਰ ਦੇਣਾ ਥੋੜ੍ਹਾ ਜਿਹਾ, ਉਹਨੂੰ ਹਿਲਾ ਦੇਣਾ ਚਿਮਟੇ ਜਿਹੇ ਨਾਲ। ਜਾਂ ਜੇ ਉਹਦੇ ਕੋਲ ਮੈਂ ਦੇਖਿਆ ਆਮ ਪਹਿਲਾਂ ਸਾਡੇ ਚੀਨੀ ਦਾ ਜਾਂ ਸ਼ੱਕਰ ਪਈ ਆ ਮਾੜੀ ਜਿਹੀ, ਉਹ ਵਿੱਚ ਧੂੜ ਦੇਣੀ ਆ, ਅੱਗ ਫੇਰ ਐਂ ਚੱਲ ਪੈਣੀ ਆ। ਜਾਂ ਜਿਵੇਂ ਆਪਾਂ ਹਵਨ ਕਰਦੇ ਹਾਂ, ਉਹਦੇ 'ਤੇ ਕਈ ਵਾਰ ਅੱਗ ਘੱਟ ਗਈ ਤਾਂ ਘੀ ਦਾ ਪਾ ਦਿੱਤਾ ਜਾਂਦਾ ਥੋੜ੍ਹਾ।
ਅੱਛਾ, ਮਤਲਬ ਜਿਹੜੀ ਜਠਰ ਅਗਨੀ ਆ ਉਹ ਲਾਈਕ ਜਿਹੜੀ ਬਾਹਰ ਦੀ ਅਗਨੀ ਨੂੰ ਅਸੀਂ ਮੇਨਟੇਨ ਕਰਦੇ ਹਾਂ,
ਉੱਦਾਂ ਹੀ ਮੇਨਟੇਨ ਕਰਨੀ ਪੈਣੀ ਆ।
ਅੱਛਾ, ਜੇ ਘੱਟ ਗਈ ਤਾਂ ਲੱਕੜ ਕਈ ਵਾਰੀ ਘੱਟ ਕਰਨੀ ਪੈਂਦੀ ਹੈ, ਕਈ ਵਾਰੀ ਵੱਧ ਕਰਨੀ ਪੈਂਦੀ ਆ। ਕਈ ਵਾਰੀ ਜੇ ਲੱਗਦਾ ਹੁਣ ਇਹਨੂੰ ਹਵਾ ਦੀ ਜ਼ਰੂਰਤ ਆ ਤਾਂ ਹਵਾ ਵੀ ਮਾਰਨੀ ਪੈਂਦੀ ਆ। ਕਈ ਵਾਰ ਲੱਗਦਾ ਵੀ ਇਹ 'ਤੇ ਜੇ ਹਵਨ ਕਰ ਰਹੇ ਆ ਅਗਨ ਘੱਟ ਗਈ, ਘੀ ਦਾ ਚਮਚਾ ਵੀ ਪਾਉਣਾ ਪੈਂਦਾ। ਮਤਲਬ ਜਿਵੇਂ ਬਾਹਰ ਅਸੀਂ ਅਗਨੀ ਨੂੰ ਮੇਨਟੇਨ ਕਰਦੇ ਹਾਂ ਆਪਣੇ ਚੁੱਲ੍ਹੇ ਦੇ ਵਿੱਚ, ਆਪਣੇ ਯੱਗੇਸ਼ਾਲਾ ਦੇ ਵਿੱਚ, ਜਾਂ ਪਕਵਾਨ ਦੇ ਅਨੁਸਾਰ ਹਵਾ ਅੱਗ ਨੂੰ ਘੱਟ ਵੱਧ ਕਰਦੇ ਹਾਂ, ਉਵੇਂ ਉਸੇ ਤਰ੍ਹਾਂ ਜਠਰਾ ਅਗਨੀ ਨੂੰ ਉਮਰ ਦੇ ਹਿਸਾਬ ਨਾਲ ਆਪਾਂ ਨੂੰ ਕਰਨਾ ਪਊ।
ਤੁਸੀਂ ਦੇਖੋ, ਜੇ ਸਾਰ ਅੰਸ਼ ਦੇਖੋਗੇ ਆਯੁਰਵੇਦ ਦਾ ਵੀ ਸਭ ਤੋਂ ਵੱਧ ਤੰਦਰੁਸਤੀ ਦਾ ਤੇ ਸਾਡੀ ਕਾਇਆ ਦਾ ਮੇਨ ਐਲੀਮੈਂਟ ਕਿਹੜਾ, ਤਾਂ ਉਹ ਜਠਰ ਅਗਨੀ ਹੋਊਗੀ। ਜੇ ਤੁਹਾਡੀ ਜਠਰ ਅਗਨੀ ਕਾਇਮ ਆ ਤਾਂ ਤੁਸੀਂ ਤਾਂ ਉਮਰ ਉੱਦਾਂ ਹੀ ਦਿਖੋਗੇ।
ਹੂੰ। ਅੱਛਾ।
ਹਾਂ, ਉਹਦੇ 'ਚ ਕਰਨਾ ਕੀ ਹੈ ਦੇਖੋ ਹੁਣ ਮੈਂ ਦੱਸਦਾ, ਜਿਵੇਂ ਅਸੀਂ 45 ਪਲੱਸ ਹੋ ਗਏ, ਆਮ ਹੀ ਮੈਂ ਪੁੱਛਦਾ ਕਈ ਲੋਕ ਬਜ਼ੁਰਗ ਆਉਂਦੇ ਨੇ ਜਿਹੜੇ ਜਿਨ੍ਹਾਂ ਨੂੰ ਬਹੁਤ, ਦੇਖੋ ਉਹ ਆਉਂਦੇ ਨੇ, ਮੈਂ ਇੱਕ ਵੈਦ ਹਾਂ, 25 ਸਾਲ ਹੋ ਗਏ ਆਪਾਂ ਨੂੰ ਪ੍ਰੈਕਟਿਸ ਕਰਦਿਆਂ ਨੂੰ, ਪਰ ਮੈਂ ਕਈ ਵਾਰ ਉਹਨਾਂ ਤੋਂ ਵੀ ਸਿੱਖਦਾ। ਦੇਖੋ ਵੀ ਮੈਂ ਪੁੱਛ ਲੈਂਦਾ ਵੀ ਤੁਸੀਂ 90 ਸਾਲ ਦੇ ਹੋ ਗਏ ਹੋ, ਚਲੋ ਛੋਟੀਆਂ ਮੋਟੀਆਂ ਉਲਝਣਾਂ ਤਾਂ ਆਉਂਦੀਆਂ ਰਹਿੰਦੀਆਂ ਨੇ, ਉਹਦੇ ਲਈ ਉਹ ਆਉਂਦੇ ਵੀ ਨੇ ਸਾਡੇ ਕੋਲ, ਉਹ ਕਾਮਨ ਗੱਲਾਂ ਨੇ। ਤਾਂ ਮੇਰਾ ਸੁਭਾਵਿਕ ਸਵਾਲ ਹੁੰਦਾ ਜਿਨ੍ਹਾਂ ਨੂੰ ਮੈਂ ਦੇਖਦਾ ਕਈ ਲੋਕ, ਹੁਣ ਪਰਸੋਂ ਇੱਕ ਬਜ਼ੁਰਗ ਆਏ, ਤੁਸੀਂ ਯਕੀਨ ਨਹੀਂ ਕਰਨਾ, 87 ਈਅਰ ਓਲਡ ਨੇ, ਕਰਨਾਲ ਤੋਂ ਆਏ ਨੇ, ਡਰਾਈਵ ਕਰਕੇ ਆਏ ਨੇ।
ਕਿਆ ਬਾਤ ਹੈ।
ਮੈਨੂੰ ਹੈਰਾਨੀ ਹੋਈ ਯਾਰ, ਮੈਂ ਕਈ ਵਾਰ ਮੈਨੂੰ ਆਪਣੇ ਆਪ ਤੇ ਵੀ ਤਾਜੁਬ ਹੋਣ ਲੱਗਦਾ ਵੀ ਯਾਰ ਮੈਂ ਇਸ ਉਮਰ 'ਚ ਜਾ ਕੇ ਇਦਾਂ ਕਰ ਪਾਊਂਗਾ। ਤਾਂ ਮੈਂ ਉਹਨਾਂ ਨੂੰ ਰੁਕ ਨਹੀਂ ਸਕਿਆ, ਪੁੱਛਿਆ। ਉਹ ਆਪਣੇ ਕੋਲੇ ਚੌਥੀ ਕੁ ਵਾਰ ਆਏ ਨੇ, ਥੋੜ੍ਹੀ ਪ੍ਰੋਸਟੇਟ ਦੀ ਪ੍ਰੋਬਲਮ ਆ ਗਈ ਸੀ, ਹੁਣ ਉਹ ਠੀਕ ਨੇ। ਦੇਖੋ ਇੰਨੀ ਜਲਦੀ ਹੀਲਿੰਗ ਹੋਈ ਆ 87 ਦੀ ਉਮਰ 'ਚ ਆ ਕੇ ਵੀ। ਮੈਂ ਹੈਰਾਨ ਰਹਿ ਗਿਆ। ਤਾਂ ਮੈਂ ਪੁੱਛਿਆ ਉਹਨਾਂ ਨੂੰ ਪਹਿਲੀ ਵਾਰ ਜਦੋਂ ਆਏ ਸੀ, ਮੈਂ ਕਿਹਾ ਚਲੋ ਠੀਕ ਆ, ਤੁਸੀਂ ਆ ਗਏ ਹੋ, ਮੈਂ ਵੈਦ ਹਾਂ, ਤੁਸੀਂ ਮੇਰੇ 'ਚ ਕੋਈ ਗੁਣ ਦੇਖਿਆ ਤਾਂ ਪਹੁੰਚ ਗਏ ਹੋ, ਪਰ ਮੈਨੂੰ ਇਹ ਲੱਗਦਾ ਵੀ ਮੈਨੂੰ ਤੁਹਾਡੇ ਤੋਂ ਕੁਝ ਸਿੱਖਣਾ ਪਊਗਾ ਯਾਰ ਅੱਜ।
ਹੂੰ।
ਉਹ ਥੋੜ੍ਹਾ ਹੱਸੇ, ਬਿਲਕੁਲ ਐਨ ਸਲਿਮ ਟ੍ਰਿਮ, ਬਿਲਕੁਲ ਉਹਨਾਂ ਨੇ ਸ਼ਰਟ ਪੈਂਟ ਦੇ ਵਿੱਚ ਪਾਈ ਹੋਈ, ਬੈਲਟ ਲਾਈ ਹੋਈ, ਮਤਲਬ ਤੁਸੀਂ ਕਹਿ ਨਹੀਂ ਸਕਦੇ ਯਾਰ ਵੀ ਇਹ ਬੰਦਾ 87 ਈਅਰ ਓਲਡ ਆ।
ਕਿਆ ਬਾਤ ਹੈ।
ਤਾਂ ਮੈਂ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਕਿੱਦਾਂ ਕਰਦੇ ਹੋ? ਉਹ ਕਹਿੰਦਾ ਯਾਰ ਮੈਂ ਸਵੇਰੇ ਉੱਠਦਾ, ਇੱਕ ਤਿਲਾਂ ਦੀ ਪਿੰਨੀ ਖਾਂਦਾ ਸਰਦੀ ਸਰਦੀ, ਅਤੇ ਗਰਮੀਆਂ ਦੇ ਵਿੱਚ ਮੈਂ ਵੈਸੇ ਤਿਲ ਖਾਣੇ ਤੋਂ ਬਾਅਦ ਇੱਕ ਚਮਚ ਲੈ ਲੈਂਦਾ, ਅੱਧਾ ਚਮਚ ਤਿਲਾਂ ਦਾ, ਅੱਧਾ ਚਮਚ ਅਲਸੀ ਦਾ, ਉਹਨੂੰ ਚਬਾ ਕੇ ਖਾਂਦਾ, ਅਤੇ ਮੈਂ ਸਵੇਰੇ ਥੋੜ੍ਹੇ ਜਿਹੇ ਪਾਣੀ 'ਚ ਹਲਦੀ ਪਾ ਕੇ ਉਹ ਪੀਂਦਾ। ਮਤਲਬ ਉਹਨੇ ਰੂਟੀਨ ਦੱਸੀ ਆਮ ਜਿਵੇਂ ਆਪਾਂ ਰਿਵਾਜਨ ਦੱਸਦੇ ਹਾਂ।
ਹੂੰ ਹੂੰ
ਤਾਂ ਮੈਂ ਕਿਹਾ ਵੀ ਹੋਰ ਤੁਸੀਂ ਕੀ ਕੁਛ ਖਾਂਦੇ ਹੋ? ਕਹਿੰਦਾ ਬਾਹਰ ਦਾ ਮੈਂ ਕਦੇ 5-4 ਮਹੀਨੇ ਬਾਅਦ ਕਿਤੇ ਬੱਚਿਆਂ ਨਾਲ ਜਾਵਾਂ ਜਾਂ ਕੋਈ ਆ ਗਿਆ ਜਾਂ ਹੋਰ, ਉਦੋਂ ਕੰਪਨੀ ਕਰਨ ਦੇ ਮਾਰੇ ਥੋੜ੍ਹਾ ਬਹੁਤਾ ਖਾ ਲਾਂ, ਨਹੀਂ ਮੈਂ ਨਹੀਂ ਖਾਂਦਾ।
ਹੂੰ।
ਅਤੇ ਖਿਚੜੀ ਉਹਦੀ ਦੇਖੋ ਰੂਟੀਨ 'ਚ, ਉਹ ਕਹਿੰਦਾ ਮੈਂ ਹਫ਼ਤੇ 'ਚ 4 ਦਿਨ ਖਿਚੜੀ ਖਾਂਦਾ ਪਤਲੀ, ਹਾਂ।
ਅੱਛਾ।
ਅਤੇ ਸਿਰਫ ਕਦੇ 6 ਵਜੇ ਤੋਂ ਬਾਅਦ ਅੱਜ ਤੱਕ ਨਹੀਂ ਕੁਛ ਖਾਧਾ ਪਿਛਲੇ 30 ਸਾਲਾਂ ਤੋਂ। ਤਾਂ ਕਿੱਡਾ ਵੱਡਾ ਸਬਕ ਮਿਲਦਾ ਯਾਰ ਤੁਹਾਨੂੰ ਸੋਚਣ ਨੂੰ, ਸਿੱਖਣ ਨੂੰ। ਮੇਰਾ ਮਨ ਸੀਗਾ ਵੀ ਉਹਨਾਂ ਨਾਲ ਪੋਡਕਾਸਟ ਕਰ ਲਾਂ ਇੱਕ। ਚਲੋ ਮੇਰੇ ਕੋਲ ਉਦੋਂ ਸਮਾਂ ਨਹੀਂ ਹੁੰਦਾ ਜਦੋਂ ਵਿਅਕਤੀ ਹੁੰਦਾ ਜਾਂ ਹੋਰ ਅਗਲੇ ਨੂੰ ਵੀ ਕੋਈ ਕੰਮਕਾਰ ਹੁੰਦੇ ਨੇ।
ਹੂੰ।
ਸਮਾਂ ਮਿਲਿਆ ਤਾਂ ਉਹਨਾਂ ਨਾਲ ਜ਼ਰੂਰ ਮਿਲਾਵਾਂਗੇ, ਸੰਗਤ ਨੂੰ ਰੂਬਰੂ ਕਰਾਵਾਂਗੇ। ਇੱਦਾਂ ਦੀਆਂ ਸ਼ਖਸੀਅਤਾਂ ਹੁੰਦੀਆਂ ਨੇ। ਤਾਂ ਉਹ ਉਹਨਾਂ ਨੇ ਦੱਸਿਆ ਮੈਨੂੰ ਵੀ ਅਸੀਂ ਜਿਹੜਾ ਪਾਣੀ ਦਾ ਸਿਸਟਮ ਆ ਉਹ ਵੀ ਮੈਂ ਪੂਰਾ ਤਰੀਕੇ ਨਾਲ ਪੀ ਰਿਹਾ ਪਾਣੀ। ਤਾਂ ਦੇਖੋ ਜੋ ਆਯੁਰਵੇਦ ਨੇ ਦੱਸਿਆ ਹੋਇਆ ਉਹ ਚਾਹੇ ਸੁਭਾਵਿਕ ਕਰਦੇ ਨੇ ਜਾਂ ਉਹਨਾਂ ਨੇ ਆਦਤ ਬਣਾ ਲਈ ਆ, ਜਠਰ ਅਗਨੀ ਨੂੰ ਕਾਇਮ ਰੱਖ ਰਹੇ ਨੇ, ਉਹਦੇ 'ਤੇ ਕੋਈ ਵਜਨ ਨਹੀਂ ਪਾ ਰਹੇ, ਕੋਈ ਉਹਨਾਂ ਨੇ ਆਪਣਾ ਸਰੀਰਕ ਬਲ ਨਹੀਂ, ਵਜਨ ਨਹੀਂ ਵਧਣ ਦਿੱਤਾ।
ਹੂੰ।
ਆਮ ਕੀ ਹੁੰਦਾ, ਅਸੀਂ ਕੀ ਕਰਦੇ ਹਾਂ, ਰਾਤ ਹੋ ਗਈ ਆ, ਸਾਡੀ ਪਾਰਟੀ ਸ਼ੁਰੂ ਹੁੰਦੀ ਆ। ਆਮ ਦੇਖੋ, ਆਮ 20-25 ਸਾਲ ਤੱਕ ਤਾਂ ਬੰਦੇ ਨੂੰ ਸਾਰਾ ਕੁਝ ਪਚਦਾ ਵੀ ਆ, ਖਾਣ ਪੀਣ ਠੀਕ ਵੀ ਰਹਿੰਦਾ, ਮੇਰਾ ਇਹ ਮੰਨਣਾ ਆ 30 ਸਾਲ ਤੱਕ ਮੰਨ ਲਓ, ਕਿਉਂਕਿ ਬੰਦਾ ਸੈਟਲ ਨਹੀਂ ਹੁੰਦਾ ਉਦੋਂ ਤੱਕ। ਪੜ੍ਹਾਈ 'ਚ ਲੰਘ ਗਿਆ ਟਾਈਮ, ਫਿਰ ਹੋਰ ਹੋ ਗਿਆ, ਫਿਰ ਮੈਰਿਜ ਹੋ ਗਈ, ਫਿਰ ਥੋੜ੍ਹਾ ਜਿਹਾ ਹੋਰ ਸੈਟਲ ਹੋਣ ਨੂੰ ਟਾਈਮ ਲੱਗਦਾ। ਜਦੋਂ 30 ਪਲੱਸ ਹੋ ਜਾਂਦਾ ਤਾਂ ਬੰਦਾ ਸੋਚਦਾ ਮੈਂ ਸੈਟਲ ਹਾਂ, ਫਿਰ ਪਾਰਟੀ ਸ਼ੁਰੂ ਹੋ ਜਾਂਦੀਆਂ ਨੇ, ਫਿਰ ਪੈਗ ਸ਼ੈਗ ਸ਼ੁਰੂ ਹੋ ਜਾਂਦੇ ਨੇ, ਫਿਰ ਆਉਣਾ ਜਾਣਾ ਸ਼ੁਰੂ ਹੋ ਜਾਂਦਾ।
ਤੇ ਸਾਡੇ ਤਾਂ ਭਾਰਤ ਦੇ ਵਿੱਚ ਇਹ ਚਲਨ ਵੀ ਹੈ, ਪੰਜਾਬ ਦੇ ਵਿੱਚ ਵੀ ਕਹਿ ਲਈਏ, ਜਿਹੜਾ ਰਾਤ ਦਾ ਖਾਣਾ ਉਹਨੂੰ ਅਸੀਂ ਬਿਹਤਰ ਕਰਦੇ ਹਾਂ ਵੀ ਸਾਡਾ ਹੈਵੀ ਫੂਡ ਆ ਜੀ, ਹੁਣ ਅਸੀਂ ਖਾਣਾ, ਕਿਉਂਕਿ ਸਾਰਾ ਦਿਨ ਤਾਂ ਟਾਈਮ ਨਹੀਂ ਲੱਗਿਆ।
ਉਹ ਫੋਨ ਆਉਣੇ ਕਰਨੇ ਸ਼ੁਰੂ ਕਰ ਦਿੰਦੇ ਆ ਵੀ ਅੱਜ ਆਹ ਬਣਾ ਲਿਓ, ਕੀ ਬਣਿਆ ਘਰੇ? ਤਾਂ ਅਸੀਂ ਹੈਵੀ ਤੋਂ ਹੈਵੀ, ਮਤਲਬ ਸਾਰੇ ਬੈਠ ਕੇ ਜਦੋਂ ਡਿਨਰ ਕਰਦੇ ਹਾਂ, ਮੇਰਾ ਖਿਆਲ ਸਾਰਾ ਕੁਛ ਹੀ ਪਰੋਸਿਆ ਜਾਂਦਾ।
ਰਾਤ ਦਾ ਖਾਣਾ ਜਿਹੜਾ ਉਹ ਸਾਡੇ ਬੜਾ ਹੈਵੀ ਚੱਲ ਰਿਹਾ।
ਬਹੁਤ। ਫਿਰ ਅਸੀਂ ਪੁੱਛਦੇ ਹਾਂ ਵੀ ਯਾਰ ਮੈਨੂੰ ਬੇਚੈਨੀ ਲੱਗਦੀ ਆ, ਰਾਤ ਨੂੰ ਨੀਂਦ ਨਹੀਂ ਆਉਂਦੀ, ਕਈਆਂ ਦੇ ਮੂੰਹ 'ਚ ਐਸਿਡ ਆਉਂਦਾ ਆ। ਉਹ ਭਲਿਓ ਲੋਕੋ ਪਚਾਉਂਗੇ ਕਿਵੇਂ? ਇੰਨਾ ਹੈਵੀ ਖਾ ਤਾਂ ਲਿਆ, ਗਲੇ ਤੋਂ ਹੇਠਾਂ ਉਤਾਰਨਾ ਹੀ ਕੰਮ ਨਹੀਂ ਨਾ ਹੈਗਾ।
ਹਾਂ, ਲੋਕਾਂ ਲਈ ਤਾਂ ਇੰਨਾ ਹੀ ਕੰਮ ਆ, ਉਹ ਸੋਚਦੇ ਨੇ ਵੀ ਖਾ ਲਿਆ ਫਿਨਿਸ਼, ਜਦ ਕਿ ਮੇਰਾ ਖਿਆਲ ਆ ਵੀ ਬਾਡੀ ਨੂੰ ਉਹ ਤੋਂ ਬਾਅਦ ਕੰਮ ਤੇ ਅਸੀਂ ਲਾ ਦਿੰਦੇ ਆ, ਕਈ ਘੰਟਿਆਂ ਬੱਧੀ ਕੰਮ ਤੇ ਲਾ ਦਿੰਦੇ।
16 ਘੰਟੇ ਲੱਗ ਜਾਂਦਾ ਜਿਹੜਾ ਅਸੀਂ ਡਿਨਰ ਕਰਦੇ ਹਾਂ, ਕਿਉਂਕਿ ਸਾਡੀ ਜਠਰ ਅਗਨੀ ਆ ਬਾਹਰ, ਜਿਹੜੀ ਆਪਾਂ ਦਿਨ ਦੀ ਗੱਲ ਕੀਤੀ ਆ, ਸੂਰਜ ਦੇ ਨਾਲ ਵੀ ਚੱਲਦੀ ਆ। 6 ਵਜੇ ਤੋਂ ਬਾਅਦ ਖਾਣ ਦੀ ਜਿਹੜੀ ਉਹਨਾਂ ਨੇ ਗੱਲ ਦੱਸੀ ਆ ਮੈਨੂੰ।
ਤੇ ਆਪਾਂ ਉਸ ਗੱਲ ਤੇ ਆਈਏ ਵੈਦ ਜੀ ਵੀ ਜਿਹੜੀ ਜਠਰ ਅਗਨੀ ਆ, ਤੁਸੀਂ ਦੱਸਿਆ ਵੀ ਕਿਸੇ ਉਮਰ ਦੇ ਵਿੱਚ ਵੀ ਇਹਨੂੰ ਪ੍ਰਜਵਲਿਤ ਪ੍ਰੋਪਰ ਕੀਤਾ ਜਾ ਸਕਦਾ।
ਜੀ।
ਤੇ ਫਿਰ ਜਿਵੇਂ 40, 45, 50 ਪਲੱਸ ਤੇ ਜਾ ਕੇ ਕਿੱਦਾਂ ਦੀ ਥਾਲੀ ਹੋਣੀ ਚਾਹੀਦੀ?
ਦੇਖੋ, ਥਾਲੀ ਹੋਣੀ ਚਾਹੀਦੀ ਹੈ ਸਾਡੀ ਰੰਗ ਬਰੰਗੀ। ਹੁਣ ਰੰਗ ਬਰੰਗੀ ਤੋਂ ਇਹ ਵੀ ਨਾ ਸਮਝ ਲਿਓ ਵੀ ਕਿਤੇ ਅਸੀਂ ਭਾਂਤ ਭਾਂਤ ਦੀਆਂ ਬਾਹਰੋਂ ਬਣੀਆਂ ਬਣਾਈਆਂ ਚੀਜ਼ਾਂ ਲਿਆ ਕੇ, ਰੰਗਦਾਰ ਚੀਜ਼ਾਂ, ਮਠਿਆਈਆਂ ਰੱਖ ਲਈ ਵਿੱਚ, ਉਹ ਖਾਣੀਆਂ, ਇੱਦਾਂ ਨਹੀਂ। ਰੰਗ ਬਰੰਗੀ ਤੋਂ ਭਾਵ ਆ ਜਿਵੇਂ ਮੂੰਗ ਦੀ ਦਾਲ ਉਹਦੇ ਵਿੱਚ ਚਾਹੀਦੀ ਹੈ ਤਕਰੀਬਨ ਹਫ਼ਤੇ 'ਚ 2 ਜਾਂ 3 ਵਾਰ। ਉਹਦੇ 'ਚ ਹਫ਼ਤੇ 'ਚ ਇੱਕ ਦਿਨ ਹਿੰਗ ਦਾ ਤੜਕਾ ਲੱਗਿਆ ਹੋਣਾ ਚਾਹੀਦਾ, ਇੱਕ ਦਿਨ ਜੀਰੇ ਦਾ ਲੱਗਿਆ ਹੋਣਾ ਚਾਹੀਦਾ, ਇੱਕ ਦਿਨ ਲਸਣ ਉਹਦੇ 'ਚ ਪੈਣਾ ਚਾਹੀਦਾ। ਮਤਲਬ variety of foods, natural
natural
variety of foods ਸਾਨੂੰ ਚਾਹੀਦੀ ਆ। ਉਹ 'ਚ ਹਰੀਆਂ ਸਬਜ਼ੀਆਂ ਭਰਪੂਰ ਮਾਤਰਾ 'ਚ ਚਾਹੀਦੀਆਂ ਨੇ। ਜਦੋਂ ਅਸੀਂ 70 ਸਾਲ ਤੋਂ ਉੱਪਰ ਆ ਤਾਂ ਸਾਨੂੰ ਹਫ਼ਤੇ 'ਚ ਸਿਰਫ ਇੱਕ ਦਿਨ ਦਹੀਂ ਖਾਣਾ ਚਾਹੀਦਾ।
ਸਿਰਫ ਇੱਕ ਦਿਨ?
ਸਿਰਫ ਇੱਕ ਦਿਨ। ਸਵੇਰੇ 8 ਵਜੇ ਤੋਂ ਸਾਨੂੰ ਖਾਣਾ ਸ਼ੁਰੂ ਕਰਨਾ ਚਾਹੀਦਾ, ਸ਼ਾਮ ਨੂੰ 5:30 6 ਵਜੇ ਤੱਕ ਉਸ ਨੂੰ ਸਮਾਪਤ ਕਰਨਾ ਚਾਹੀਦਾ। ਇਹ ਮੈਂ ਤਾਂ ਸੋਚਦਾ ਹੁੰਦਾ ਵੀ ਜੇ 50 ਤੋਂ ਹੀ ਸ਼ੁਰੂ ਕਰ ਦੇਵੇ ਬੰਦਾ, 45 ਸਾਲ ਤੋਂ ਹੀ ਸ਼ੁਰੂ ਕਰ ਦੇਵੇ,
ਮਤਲਬ 8 ਤੋਂ 5:30, 6,
8 ਤੋਂ 5:30, ਹੱਦ 6। ਤੇ ਉਹਦੇ 'ਚ ਵੀ ਅਸੀਂ ਸਿੰਪਲ ਤੋਂ ਸਿੰਪਲ ਭੋਜਨ, ਜਿਵੇਂ ਸਵੇਰ ਦਾ ਨਾਸ਼ਤਾ, ਉਹਦੇ 'ਚ ਜੌਂ ਦਾ ਦਲੀਆ ਲੈ ਲਈਏ, ਮੌਸਮ ਦੇ ਅਕੋਰਡਿੰਗ ਉਹਦੇ 'ਚ ਉੱਦਾਂ ਦੀਆਂ ਚੀਜ਼ਾਂ ਪਾ ਲਈਏ। ਜੇ ਸਰਦੀ ਦਾ ਮੌਸਮ ਆ ਤਾਂ ਉਹ 'ਚ ਉੱਦਾਂ ਦੀਆਂ ਚੀਜ਼ਾਂ ਐਡ ਕਰ ਲਈਏ, ਜੇ ਗਰਮੀ ਦਾ ਮੌਸਮ ਆ ਤਾਂ ਉਹਦੇ 'ਚ ਥੋੜ੍ਹਾ ਦੁੱਧ ਬਣਾ ਕੇ ਪਾ ਕੇ ਉਹਨੂੰ ਥੋੜ੍ਹਾ ਠੰਡਾ ਕਰਕੇ ਖਾ ਲਈਏ। ਸਰਦੀ ਦਾ ਮੌਸਮ ਆ ਤਾਂ ਗਰਮ ਖਾਧਾ ਜਾ ਸਕਦਾ ਉਹ, ਉਹਦੇ 'ਚ ਅਜਵਾਇਣ ਪਾਈ ਜਾ ਸਕਦੀ ਆ, ਮੇਥੀ ਦਾਣਾ ਉਹਦੇ 'ਚ ਪਾਇਆ ਜਾ ਸਕਦਾ। ਮਤਲਬ ਇਹ ਚੀਜ਼ਾਂ ਜਦੋਂ ਅਸੀਂ ਕਰਾਂਗੇ ਤਾਂ ਅਸੀਂ ਦੇਖਾਂਗੇ ਵੀ ਯਾਰ ਹੁਣ ਆਮ ਲੋਕ ਕੀ ਕਰਦੇ ਨੇ, ਡਾਕਟਰ ਕੋਲ ਜਾਂਦੇ ਨੇ, ਪ੍ਰੋਬਲਮ ਦੱਸਦੇ ਨੇ, ਦਵਾਈ ਲਵਾ ਲੈਂਦੇ ਨੇ, ਫੇਰ ਦੁਬਾਰੇ ਪ੍ਰੋਬਲਮ ਆਉਂਦੀ ਆ, ਫੇਰ ਜਾਂਦੇ ਨੇ, ਫੇਰ ਦੱਸਦੇ ਨੇ ਰੋਗ ਵੀ ਮੈਨੂੰ ਹੁਣ ਆਹ ਵੀ ਪ੍ਰੋਬਲਮ ਆ, ਫੇਰ ਨਵੀਂ ਦਵਾਈ ਲੱਗ ਜਾਂਦੀ ਆ। ਇੱਦਾਂ ਦਵਾਈਆਂ ਦੀ ਲਿਸਟ ਲੰਬੀ ਹੁੰਦੀ ਜਾਂਦੀ ਆ। ਖਾਵਾਂਗੇ ਕਦੋਂ? ਖਾਣੇ ਦੀ ਥਾਲੀ ਆ, ਉਹਦੀ ਜਗ੍ਹਾ ਮੈਂ ਤਾਂ ਸੋਚਦਾ ਹੁੰਦਾ ਵੀ ਅਸੀਂ ਜਿਹੜੀਆਂ ਦਵਾਈਆਂ ਨੇ ਉਹਨਾਂ ਨੂੰ ਖਾਣੇ ਵਾਂਗ ਖਾ ਰਹੇ ਹਾਂ, ਖਾਣੇ ਨੂੰ ਖਾ ਰਹੇ ਹਾਂ ਦਵਾਈਆਂ ਵਾਂਗ। ਜੇ ਅਸੀਂ ਇੱਦਾਂ ਵਾਕਈ ਕਰ ਲਈਏ ਵੀ ਜਿਹੜਾ ਸਾਡਾ ਖਾਣਾ ਉਹਨੂੰ ਇੱਕ ਔਸ਼ਧੀ ਮੰਨ ਲਈਏ, ਉਨੀ ਕੁ ਮਾਤਰਾ 'ਚ ਖਾਣਾ ਸ਼ੁਰੂ ਕਰ ਦਈਏ ਆਲਰੇਡੀ ਪਹਿਲਾਂ ਹੀ, ਬਿਮਾਰੀਆਂ ਦੇ ਆਉਣ ਤੋਂ ਪਹਿਲਾਂ, ਜਠਰ ਅਗਨੀ ਨੂੰ ਖਰਾਬ ਹੋਣ ਤੋਂ ਪਹਿਲਾਂ, ਤਾਂ ਬਿਮਾਰ ਨਹੀਂ ਹੋਵਾਂਗੇ
ਵੈਸੇ ਇੱਕ ਤੁਹਾਡੀ ਗੱਲ ਦਰੁਸਤ ਆ, ਪਰ ਕੁਝ ਲੋਕਾਂ ਦੀ ਬੜੀ ਭ੍ਰਾਂਤੀ ਬਣੀ ਰਹਿੰਦੀ ਹੈ ਵੀ ਜੇ ਮੈਂ ਦੁੱਧ ਨਹੀਂ ਲਊਂਗਾ, ਮੈਂ ਹਰ ਰੋਜ਼ ਦਹੀਂ ਨਹੀਂ ਖਾਊਂਗਾ, ਮੈਂ ਨੌਨ ਵੈਜ ਨਹੀਂ ਖਾਊਂਗਾ, ਮੈਂ ਫਿਸ਼ ਨਹੀਂ ਖਾਊਂਗਾ, ਮੈਂ ਐਗ ਨਹੀਂ ਖਾਊਂਗਾ, ਤਾਂ ਮੈਨੂੰ ਤਾਂ ਕਮਜ਼ੋਰੀ ਆ ਜਾਊਗੀ।
ਦੇਖੋ, ਬੈਲੈਂਸ ਡਾਈਟ ਬਹੁਤ ਜ਼ਰੂਰੀ ਆ, ਪਰ ਇੱਦਾਂ ਨਹੀਂ ਹੋਣਾ ਚਾਹੀਦਾ। ਜਦੋਂ ਅਸੀਂ 50+ ਹੋ ਗਏ ਤਾਂ ਰੋਜ਼ ਇੱਕੋ ਚੀਜ਼ਾਂ ਸਾਨੂੰ ਨਹੀਂ ਖਾਣੀਆਂ ਚਾਹੀਦੀਆਂ।
ਕੀ ਲਿਕੁਇਡ ਜ਼ਿਆਦਾ ਲੈਣਾ ਚਾਹੀਦਾ?
ਲਿਕੁਇਡ ਜ਼ਿਆਦਾ ਲੈਣਾ ਚਾਹੀਦਾ ਸਾਨੂੰ।
ਇਹਦੇ 'ਚ ਸੂਪ ਵੀ ਕਾਰਗਰ ਨੇ?
ਸੂਪ ਆ ਗਿਆ ਇਹਦੇ 'ਚ। ਦੇਖੋ, ਵੈਜੀਟੇਬਲਸ ਦਾ ਸੂਪ ਇੰਨਾ ਕੁ ਕਾਰਗਰ ਆ, ਕਿਉਂਕਿ ਅੰਤੜੀਆਂ ਨੇ ਸਾਡੀਆਂ, ਉੱਥੇ ਮਲ ਜੰਮਣਾ ਸ਼ੁਰੂ ਹੋ ਜਾਣਾ। ਜਿੰਨਾ ਉਹਦੇ 'ਚ ਮਲ ਜੰਮੂਗਾ, ਅੰਤੜੀਆਂ ਨੇ ਸਮਝ ਲਓ, ਉੱਥੇ ਹਵਾ ਦਾ ਆਦਾਨ ਪ੍ਰਦਾਨ ਵੀ ਹੋਣਾ, ਸਾਨੂੰ ਗੈਸ ਵੀ ਪਾਸ ਹੋਣੀ। ਜੇ ਉੱਥੇ ਮਲ ਜੰਮ ਗਿਆ ਤਾਂ ਸਾਡੀ ਜਠਰਾਗਨੀ ਨੂੰ ਹਵਾ ਨਹੀਂ ਪਹੁੰਚ ਪਾਉਂਦੀ ਜਾਂ ਉੱਥੋਂ ਹਵਾ ਬਾਈਪਾਸ ਨਹੀਂ ਹੋ ਪਾਉਂਦੀ ਸਾਰੀ।
ਹੂੰ ਹੂੰ ਹੂੰ
ਜਿਹੜੀ ਆਪਾਂ ਚੁੱਲ੍ਹੇ 'ਚ ਗੱਲ ਕੀਤੀ ਆ, ਹੁਣ ਇੱਦਾਂ ਸਮਝ ਆਉਂਦੀ ਹੈ। ਜਦੋਂ ਅਸੀਂ ਇੱਦਾਂ ਆਯੁਰਵੇਦ ਨੂੰ ਸਮਝ ਲੈਂਦੇ ਹਾਂ ਬੜੇ ਸਹਿਜ ਤਰੀਕੇ ਨਾਲ, ਤਾਂ ਸਾਨੂੰ ਪਤਾ ਲੱਗਣਾ ਲੱਗ ਜਾਂਦਾ ਹੈ। ਜਦੋਂ ਵੀ ਮੈਂ ਸੋਚਦਾ, ਹੁਣ ਆਮ ਲੋਕ ਕਹਿੰਦਾ ਯਾਰ ਤੁਸੀਂ ਤਾਂ ਦੱਸ ਰਹੇ ਹੋ ਵੀ ਇਹ ਬਿਮਾਰਾਂ ਵਾਲਾ ਖਾਣਾ।
ਹਾਂ ਬਿਲਕੁਲ, ਤੁਸੀਂ ਖਿਚੜੀ ਦੱਸੀ ਆ, ਤੁਸੀਂ ਸੂਪ ਦੱਸਤਾ,
ਖਿਚੜੀ ਦਲੀਆ ਦੱਸਤਾ, ਸੂਪ ਦੱਸਤਾ ਮੈਂ, ਤੁਸੀਂ ਫਲ ਖਾ ਸਕਦੇ ਆ।
ਹਰੀਆਂ ਸਬਜ਼ੀਆਂ, ਹਾਂਜੀ। ਤੇ ਇਹ ਲੱਗਦਾ ਹੀ ਆ ਲੋਕਾਂ ਨੂੰ ਕਿ ਮੈਂ ਤਾਂ ਯਾਰ ਖਿਚੜੀ ਖਾ ਰਿਹਾ, ਇਹ ਤਾਂ ਬਿਮਾਰ ਖਾਂਦੇ ਨੇ।
ਤੁਸੀਂ ਕੱਲੀ ਸਬਜ਼ੀ ਖਾਓ, ਚਪਾਤੀ ਨੂੰ ਇੱਕ ਅੱਧੀ ਚਪਾਤੀ ਖਾਓ, ਹਫ਼ਤੇ 'ਚ 2-3 ਵਾਰ ਚਪਾਤੀ ਖਾਓ ਵੱਧ ਤੋਂ ਵੱਧ। ਮੈਕਸੀਮਮ ਉਹ ਵੀ ਮਲਟੀਗ੍ਰੇਨ ਕਰ ਲਓ ਉਸ ਨੂੰ। ਭੁੰਨੇ ਹੋਏ ਛੋਲੇ ਨੇ, ਉਹਨਾਂ ਨੂੰ ਤੁਸੀਂ ਰੂਟੀਨ 'ਚ ਸ਼ਾਮਲ ਕਰੋ, ਹਫ਼ਤੇ 'ਚ 2 ਜਾਂ 3 ਦਿਨ ਉਹਨਾਂ ਨੂੰ ਖਾਣਾ ਸ਼ੁਰੂ ਕਰ ਦਿਓ। ਉਹਨਾਂ ਨਾਲ ਥੋੜ੍ਹਾ ਗੁੜ ਖਾਣਾ ਸ਼ੁਰੂ ਕਰ ਦਿਓ, ਤੁਹਾਨੂੰ ਆਇਰਨ ਦੀ ਕਮੀ ਨਹੀਂ ਆਊਗੀ। ਆਮ ਤੌਰ 'ਤੇ ਕੀ ਹੁੰਦਾ ਵੀ ਆਪਾਂ ਨੂੰ ਇੱਕ ਡਰ ਬਣ ਜਾਂਦਾ ਵੀ ਯਾਰ ਕਿਤੇ ਮੈਂ ਗਿਰਾਂ ਹੱਡੀ ਨਾ ਟੁੱਟ ਜਾਵੇ, ਮੇਰਾ ਕੈਲਸ਼ੀਅਮ ਨਾ ਘੱਟ ਜਾਵੇ, ਵਿਟਾਮਿਨ ਡੀ ਨਾ ਘੱਟ ਜਾਵੇ। ਤਾਂ ਉਹ ਜਿਹੜੇ ਤਿਲ ਨੇ ਸਭ ਤੋਂ ਵਧੀਆ ਸੋਰਸ ਆ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਨ ਦਾ। ਅਖਰੋਟ ਆ, ਹਫ਼ਤੇ 'ਚ 1 ਜਾਂ 2 ਦਿਨ ਭਿਉਂ ਕੇ ਤੁਸੀਂ ਅਖਰੋਟ ਖਾ ਸਕਦੇ ਹੋ। ਇਹਨੂੰ ਇੱਦਾਂ ਨਹੀਂ ਹੈਗਾ, ਕਈ ਸੋਚਦੇ ਨੇ ਮੈਨੂੰ ਪੂਰਾ ਹੀ ਡਾਈਟ ਪਲਾਨ ਦੱਸ ਦਿਓ ਪੂਰੇ ਦਿਨ ਦਾ, ਇੱਦਾਂ ਨਹੀਂ ਹੋ ਸਕਦਾ ਕਦੇ ਵੀ। ਸਮੇਂ ਅਨੁਸਾਰ, ਰਿਤੂ ਅਨੁਸਾਰ ਤਾਜ਼ੀਆਂ ਸਬਜ਼ੀਆਂ ਨੇ, ਗਰਮੀਆਂ ਦੇ ਵਿੱਚ ਘੀਆ, ਪੇਠਾ, ਟਿੰਡੋ, ਤੋਰੀ, ਉਹਨਾਂ ਨੂੰ ਸ਼ਾਮਲ ਕਰੋ, ਉਹਨਾਂ ਦੀ ਅਲੱਗ-ਅਲੱਗ ਪ੍ਰੈਪਰੇਸ਼ਨ ਬਣਾਉਣੀਆਂ ਸ਼ੁਰੂ ਕਰ ਦਿਓ।
ਹੂੰ ਹੂੰ ਹੂੰ
ਸਾਰੀਆਂ ਨੂੰ ਇਕੱਠੀ ਕਰਕੇ ਵੈਜੀਟੇਬਲ ਸੂਪ ਬਣਾ ਲਓ ਤੁਸੀਂ।
ਮੇਰਾ ਖਿਆਲ ਆ ਵੀ ਜਦੋਂ ਥੋੜ੍ਹੇ ਦਿਨ ਇਸ ਪ੍ਰਕਿਰਿਆ ਤੇ ਬੰਦਾ ਚੱਲੂਗਾ, ਫਿਰ ਉਹਦੀ ਬਾਡੀ ਉਹਨੂੰ ਦੱਸਣ ਵੀ ਲੱਗ
ਦੱਸਣ ਵੀ ਲੱਗ ਜੂ ਵੀ ਆਹ ਚੀਜ਼ ਮੇਰੇ ਹਿੱਤ 'ਚ ਆ, ਆਹ ਹਿੱਤ 'ਚ ਆ।
ਆਹ ਹਿੱਤ 'ਚ ਆ, ਆਹ ਹਿੱਤ 'ਚ ਆ। ਕਿਉਂਕਿ ਸਭ ਤੋਂ ਵੱਡਾ ਡਾਕਟਰ ਤਾਂ ਅੰਦਰ ਹੀ ਬੈਠਾ, ਉਹ ਤੁਹਾਨੂੰ ਇੰਡੀਕੇਟ ਕਰਦਾ ਵੀ ਯਾਰ ਹੁਣ ਇਹ ਪ੍ਰੋਬਲਮ ਆ ਗਈ, ਤੂੰ ਆਹ ਖਾਧਾ ਸੀ ਤਾਂ ਆ ਗਈ, ਤੂੰ ਇਹਨੂੰ ਬੰਦ ਸਟਾਪ ਕਰ ਦੇ,
ਅੰਦਰ ਬੈਠਾ ਆ, ਸਟਾਪ ਕਰ ਦਿਓ।
ਤੇ ਵੈਸੇ ਜੀ ਮੇਰਾ ਖਿਆਲ ਆ ਵੀ ਸਮਾਂ ਵੀ ਲੰਬਾ ਹੋ ਗਿਆ, ਇਹਦੇ ਤੇ ਚਰਚਾ ਤਾਂ ਆਪਣੀ ਚੱਲਦੀ ਓ ਰਹਿਣੀ ਹੈ ਚਲੋ, ਪਰ ਹੁਣ ਆਪਾਂ ਆਗਿਆ ਲਈਏ, ਫਿਰ ਮਿਲਦੇ ਹਾਂ। ਧੰਨਵਾਦ।